shiromani akali dal ਨੇ ਹਲਕਾ ਪੱਧਰ ਤੇ ਦਫ਼ਤਰ ਖੋਲ੍ਹੇ, ਉਮੀਦਵਾਰਾਂ ਦੇ ਹੱਕਾਂ ਦੀ ਰੱਖਿਆ ਦਾ ਕੀਤਾ ਦਾਅਵਾ। ਰਾਵੀ ਦਰਿਆ 'ਚ ਰੇਤ ਮਾਫੀਆ ਦਾ ਕਹਿਰ, ਸਰਕਾਰੀ ਖਜ਼ਾਨੇ ਨੂੰ ਲੱਗ ਰਿਹਾ ਲੱਖਾਂ ਦਾ ਚੂਨਾ। ਨਮਸਕਾਰ, INDIA NEWS PUNJAB ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਵੀਨ ਕੁਮਾਰ। ਇਸ ਸਮੇਂ ਦੀ ਵੱਡੀ ਖਬਰ ਪੰਜਾਬ ਦੀ ਸਿਆਸਤ ਦੇ ਨਾਲ ਜੁੜੀ ਹੋਈ ਹੈ। ਦਰਅਸਲ ਪੰਜਾਬ ਦੇ ਸਾਬਕਾ ਮੰਤਰੀ ਅਤੇ shiromani akali dal ਦੇ ਆਗੂ ਬਿਕਰਮ ਸਿੰਘ ਮਜੀਠੀਆ ਨੂੰ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਤੋਂ ਇੱਕ ਵੱਡਾ ਝਟਕਾ ਲੱਗਾ ਹੈ। ਉਹਨਾਂ ਨੂੰ ਜ਼ਮਾਨਤ ਦੇਣ ਤੋਂ ਇਨਕਾਰ ਕਰ ਦਿੱਤਾ ਗਿਆ ਹੈ ਹਾਈ ਕੋਰਟ ਦੇ ਵੱਲੋਂ। ਹੁਣ ਉਹਨਾਂ ਨੂੰ ਜ਼ਮਾਨਤ ਦੇ ਲਈ ਸੁਪਰੀਮ ਕੋਰਟ ਦਾ ਦਰਵਾਜ਼ਾ ਖੜਕਾਉਣਾ ਪਏਗਾ। ਹਾਲਾਂਕਿ ਇਸ ਮਾਮਲੇ ਦੇ ਵਿੱਚ ਅਜੇ ਤੱਕ ਕੋਈ ਵੀ ਹੁਕਮ ਜਾਰੀ ਨਹੀਂ ਕੀਤਾ ਗਿਆ। ਉਹਨਾਂ ਨੂੰ 25 ਜੂਨ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਅਤੇ ਉਹ 5 ਮਹੀਨਿਆਂ ਤੋਂ ਜੇਲ੍ਹ ਦੇ ਵਿੱਚ ਨੇ। ਇਸ ਦੌਰਾਨ ਮੋਹਾਲੀ ਦੀ ਇੱਕ ਅਦਾਲਤ ਨੇ ਅੱਜ ਵਿਕਰਮ ਮਜੀਠੀਆ ਦੇ ਸਾਰੇ ਜਿਹੜੇ ਸਾਲੇ ਨੇ ਗਜਪਤ ਸਿੰਘ ਗਰੇਵਾਲ ਨੂੰ ਭਗੌੜਾ ਐਲਾਨਣ ਦੀ ਪਟੀਸ਼ਨ ਤੇ ਵੀ ਸੁਣਵਾਈ ਕਰੇਗੀ। ਸੁਣਵਾਈ ਦੇ ਦੌਰਾਨ ਉਹਨਾਂ ਦਾ ਵਕੀਲ ਆਪਣਾ ਜਵਾਬ ਦਾਇਰ ਕਰੇਗਾ। ਉਹਨਾਂ ਨੂੰ ਪਹਿਲਾਂ ਹੀ ਮਾਮਲੇ ਦੇ ਵਿੱਚ ਨਾਮਜ਼ਦ ਕੀਤਾ ਜਾ ਚੁੱਕਾ ਹੈ। ਵਿਜੀਲੈਂਸ ਵਿਭਾਗ ਨੇ ਵਿਕਰਮ ਮਜੀਠੀਆ ਵਿਰੁੱਧ ਚਾਰਜਸ਼ੀਟ ਦਾਇਰ ਕੀਤੀ ਹੈ। ਚਾਰਜਸ਼ੀਟ ਦੇ ਵਿੱਚ ਕਈ ਅਕਾਲੀ ਅਤੇ ਭਾਜਪਾ ਆਗੂਆਂ ਦੇ ਬਿਆਨ ਸ਼ਾਮਲ ਨੇ, ਐਸਾ ਦੱਸਿਆ ਜਾ ਰਿਹਾ ਹੈ। ਦਾਅਵਾ ਕੀਤਾ ਜਾ ਰਿਹਾ ਹੈ ਕਿ ਵਿਜੀਲੈਂਸ ਵਿਭਾਗ ਨੇ ਸਮੇਂ ਸਿਰ ਚਾਰਜਸ਼ੀਟ ਦਾਇਰ ਕੀਤੀ ਹੈ। ਵਿਜੀਲੈਂਸ ਦਾ ਦਾਅਵਾ ਹੈ ਕਿ 10 ਸਾਲਾਂ ਦੇ 400 ਬੈਂਕ ਖਾਤਿਆਂ ਦੇ ਰਿਕਾਰਡ ਦੀ ਜਾਂਚ ਵੀ ਕੀਤੀ ਗਈ ਹੈ। ਮਾਮਲੇ ਦੇ ਵਿੱਚ 200 ਗਵਾਹਾਂ ਨੂੰ ਨਾਮਜ਼ਦ ਕੀਤਾ ਗਿਆ ਹੈ। ਦੱਸ ਦਈਏ ਕਿ 4 ਦਿਨ ਪਹਿਲਾਂ ਹੀ ਵਿਜੀਲੈਂਸ ਬਿਊਰੋ ਨੇ ਮਜੀਠੀਆ ਦੇ ਨਜ਼ਦੀਕੀ ਸਾਥੀ ਹਰਪ੍ਰੀਤ ਸਿੰਘ ਗੁਲਾਟੀ ਨੂੰ ਗ੍ਰਿਫਤਾਰ ਕੀਤਾ ਸੀ। ਵਿਜੀਲੈਂਸ ਦੇ ਵਕੀਲ ਨੇ ਕਿਹਾ ਸੀ ਕਿ ਉਹ ਪਹਿਲਾਂ ਸਰਕਾਰੀ ਗਵਾਹ ਸੀ, ਪਰ ਜਾਂਚ ਦੇ ਵਿੱਚ ਸਹਿਯੋਗ ਨਹੀਂ ਕਰ ਰਿਹਾ ਸੀ। ਦੋਸ਼ ਹੈ ਕਿ ਸਾਬਕਾ ਮੰਤਰੀ ਨੇ ਗੁਲਾਟੀ ਦੇ ਰਾਹੀਂ ਸ਼ਿਮਲਾ ਅਤੇ ਦਿੱਲੀ ਦੇ ਵਿੱਚ ਜਾਇਦਾਦਾਂ ਹਾਸਲ ਕੀਤੀਆਂ ਨੇ। ਦੋਸ਼ੀ ਨੂੰ ਅੱਜ ਮੋਹਾਲੀ ਦੀ ਇੱਕ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਅਤੇ ਵਿਜੀਲੈਂਸ ਬਿਊਰੋ ਨੇ 6 ਦਿਨਾਂ ਦਾ ਰਿਮਾਂਡ ਹਾਸਲ ਕੀਤਾ ਹੈ। ਪੀੜਤ ਪੱਖ ਦਾ ਦਾਅਵਾ ਹੈ ਕਿ ਦੋਸ਼ੀ ਪਹਿਲਾਂ ਵਿਜੀਲੈਂਸ ਦੇ ਲਈ ਸਰਕਾਰੀ ਗਵਾਹ ਸੀ, ਜਦਕਿ ਵਿਜੀਲੈਂਸ ਦਾ ਦਾਅਵਾ ਹੈ ਕਿ ਉਹਨਾਂ ਨੂੰ ਹੁਣ ਜਾਂਚ ਦੇ ਦੌਰਾਨ ਸਬੂਤ ਮਿਲੇ ਨੇ, ਇਸ ਦੇ ਕਰਕੇ ਉਹਨਾਂ ਨੇ ਉਸ ਨੂੰ ਗ੍ਰਿਫਤਾਰ ਕੀਤਾ। ਪਰ ਕਿਤੇ ਨਾ ਕਿਤੇ ਵਿਕਰਮ ਮਜੀਠੀਆ ਦੀਆਂ ਮੁਸ਼ਕਲਾਂ ਹੁਣ ਹੋਰ ਵੀ ਵਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ।
ਅਗਲੀ ਖਬਰ ਪਠਾਨਕੋਟ ਦੇ ਨਾਲ ਜੁੜੀ ਹੋਈ ਹੈ। ਦਰਅਸਲ ਰਾਵੀ ਦਰਿਆ ਨੇੜੇ ਪੈਂਦੇ ਪਿੰਡਾਂ ਦੇ ਖੇਤਰਾਂ ਦੇ ਵਿੱਚ ਗੈਰ ਕਾਨੂੰਨੀ ਮਾਈਨਿੰਗ ਬੇਰੋਕ ਟੋਕ ਚੱਲ ਰਹੀ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਕੁਝ ਪ੍ਰਭਾਵਸ਼ਾਲੀ ਲੋਕਾਂ ਦੀ ਆੜ ਦੇ ਵਿੱਚ ਉਹਨਾਂ ਦੀ ਜ਼ਮੀਨ ਤੋਂ ਰੇਤ ਕੱਢੀ ਜਾ ਰਹੀ ਹੈ, ਜਿਸ ਦੇ ਨਾਲ ਖੇਤਾਂ ਦੇ ਵਿੱਚ ਖਤਰਾ ਵੱਧ ਰਿਹਾ ਹੈ। ਵੱਡੀਆਂ ਵੱਡੀਆਂ ਪੋਕਲੇਨ ਮਸ਼ੀਨਾਂ ਦਿਨ ਰਾਤ ਰਾਵੀ ਦਰਿਆ ਦੇ ਕਿਨਾਰਿਆਂ ਤੋਂ ਰੇਤ ਕੱਢ ਰਹੀਆਂ ਨੇ। ਲੋਕਾਂ ਦਾ ਦੋਸ਼ ਹੈ ਕਿ ਮਾਈਨਿੰਗ ਵਿਭਾਗ ਕੁੰਭਕਰਨੀ ਨੀਂਦ ਸੋ ਰਿਹਾ ਹੈ ਅਤੇ ਸਰਕਾਰੀ ਖਜ਼ਾਨੇ ਨੂੰ ਰੋਜ਼ਾਨਾ ਲੱਖਾਂ ਰੁਪਏ ਦਾ ਨੁਕਸਾਨ ਹੋ ਰਿਹਾ ਹੈ। ਸਥਾਨਕ ਰਹਿਣ ਵਾਲੇ ਲੋਕਾਂ ਨੇ ਦੱਸਿਆ ਹੈ ਅਤੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਤੁਰੰਤ ਮਾਈਨਿੰਗ ਮਾਫੀਆ ਖਿਲਾਫ ਕਾਰਵਾਈ ਕੀਤੀ ਜਾਵੇ ਤਾਂ ਜੋ ਵਾਤਾਵਰਣ, ਦਰਿਆ ਅਤੇ ਕਿਸਾਨਾਂ ਦੀ ਜ਼ਮੀਨ ਨੂੰ ਹੋ ਰਹੇ ਨੁਕਸਾਨ ਤੋਂ ਬਚਾਇਆ ਜਾ ਸਕੇ।
India News Punjab ਦੇ ਵਿੱਚ ਮੈਂ ਏਸ਼ਾਂਤ ਇਸ ਵੇਲੇ ਸ਼੍ਰੀ ਮੁਕਤਸਰ ਸਾਹਿਬ ਦੇ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਦੀਆਂ ਤਸਵੀਰਾਂ ਲੈ ਕੇ ਤੁਹਾਡੇ ਨਾਲ ਜੁੜਿਆ ਹਾਂ, ਜਿੱਥੇ ਕੈਮਰਾ ਪਰਸਨ ਅੱਗੇ ਆ ਕੇ ਦਿਖਾਉਣਗੇ ਤਸਵੀਰਾਂ। ਇਸ ਵੇਲੇ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਹੈ ਜਿਹੜਾ ਪੁਲਿਸ ਛਾਉਣੀ ਦੇ ਵਿੱਚ ਬਦਲ ਚੁੱਕਿਆ ਹੈ। ਜ਼ਿਲ੍ਹੇ ਦੇ ਲਗਭਗ ਸਾਰੇ ਗਜ਼ਟਿਡ ਪੁਲਿਸ ਅਧਿਕਾਰੀ ਇੱਥੇ ਪਹੁੰਚੇ ਹੈ। ਹਾਲਾਤ ਇੰਨੇ ਕੁ ਤੇਜ਼ ਤਰਾਰ ਜਿਹੜੇ ਆ ਬਣ ਚੁੱਕੇ ਆ ਕਿ ਦੂਜੇ ਪਾਸੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਦਫ਼ਤਰ ਦੇ ਵਿੱਚ ਕਿਸਾਨਾਂ ਨੇ ਦਫ਼ਤਰ ਦਾ ਘਿਰਾਓ ਕਰ ਲਿਆ ਹੈ ਤੇ ਸੈਂਕੜਿਆਂ ਦੀ ਗਿਣਤੀ 'ਚ ਕਿਸਾਨ ਹੈ ਜਿਹੜੇ ਇਸ ਦਫ਼ਤਰ ਦੇ ਅੰਦਰ ਬੈਠੇ ਆਪਣੇ ਰੋਹ ਦਾ ਪ੍ਰਗਟਾਵਾ ਕਰ ਰਹੇ ਹਨ।
ਮੈਂ ਹਰਿੰਦਰ ਬਿੰਦੂ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਸੂਬਾ ਆਗੂ। ਸਾਡੇ ਫਰੀਦਕੋਟ ਜ਼ਿਲ੍ਹੇ ਤੋਂ ਸਾਡੇ ਕਿਸਾਨ ਆਗੂ ਹਰਜੀਤ ਸਿੰਘ ਤੇ ਬਲਵੰਤ ਨੰਗਲ ਕਣਕ ਦੇ ਕੇ ਵਾਪਸ ਆ ਰਹੇ ਸੀਗੇ ਤੇ ਵਾਪਸ ਆਉਂਦਿਆਂ ਸਮੇਂ ਜਾਣੀ ਕਿ ਮੁਕਤਸਰ ਦੀ ਧਰਤੀ ਤੇ ਉਦੈਕਰਨ ਪਿੰਡ ਦੇ ਕੋਲ ਉਹਨਾਂ ਦਾ ਬੱਸ ਦੇ ਨਾਲ ਐਕਸੀਡੈਂਟ ਹੋਇਆ, ਜਿਹਦੇ ਵਿੱਚ ਹਰਜੀਤ ਸਿੰਘ ਦੀ ਸ਼ਹਾਦਤ ਹੋਈ ਹੈ। ਜੋ ਹਰਜੀਤ ਸਿੰਘ ਆ, ਉਹਦੇ ਪਰਿਵਾਰ ਨੂੰ 10 ਲੱਖ ਰੁਪਈਆ ਮੁਆਵਜ਼ਾ, ਇੱਕ ਜੀ ਨੂੰ ਸਰਕਾਰੀ ਨੌਕਰੀ, ਜੋ ਉਹਨਾਂ ਸਿਰ ਚੜਿਆ ਕਰਜ਼ਾ ਉਹਨੂੰ ਖਤਮ ਕਰਾਉਣ ਦੀ ਮੰਗ ਤੇ ਨਾਲ ਹੀ ਜੋ ਸਾਡਾ ਬਾਈ ਬਲਵੰਤ ਹੈ ਨੰਗਲ, ਉਹਦੇ ਇਲਾਜ ਦੇ ਖਰਚ ਬਾਰੇ ਇਹ ਮੰਗਾਂ ਤੇ ਸਾਡੀ ਗੱਲਬਾਤ ਹੋਈ ਹੈ। ਮੁਕਤਸਰ ਦੇ ਪ੍ਰਸ਼ਾਸਨ ਦੇ ਵੱਲੋਂ, ਡੀਸੀ ਦੇ ਵੱਲੋਂ ਸਾਡੀ ਇਹਨਾਂ ਮੰਗਾਂ ਨੂੰ ਅਣਗੌਲਿਆ ਕੀਤਾ ਗਿਆ ਹੈ। ਇਹ ਮੁਆਵਜ਼ਾ ਵੀ ਅਸੀਂ ਲੈ ਕੇ ਰਹਾਂਗੇ, ਚਾਹੇ ਜਿੰਨੀ ਮਰਜ਼ੀ ਲੰਮੀ ਲੜਾਈ ਲੜਨੀ ਪੈ ਜਾਏ। ਤੇ ਅਸੀਂ ਇਹ ਮਨ ਬਣਾ ਕੇ ਆਏ ਹਾਂ ਕਿ ਜਿੰਨੀ ਮਰਜ਼ੀ ਰਾਤ ਹੋ ਜਾਏ, ਸਾਨੂੰ ਜੋ ਮਰਜ਼ੀ ਪ੍ਰਸ਼ਾਸਨ ਸਾਡੇ ਨਾਲ ਕਰੇ, ਅਸੀਂ ਆਪਦੀ ਇਹ ਮੰਗ ਮਨਾ ਕੇ ਜਾਵਾਂਗੇ। ਬਾਈ ਹਰਜੀਤ ਦੇ ਪਰਿਵਾਰ ਨੂੰ ਇਨਸਾਫ ਲਏ ਤੋਂ ਬਗੈਰ ਅਸੀਂ ਇੱਥੋਂ ਜਾਂਦੇ ਨਹੀਂ। ਇਹ ਸਾਡੀਆਂ ਮੰਗਾਂ ਨੇ ਜਿਨ੍ਹਾਂ ਨੂੰ ਅਸੀਂ ਮਨਾਉਣ ਦੇ ਲਈ ਅੱਜ ਇੱਥੇ ਡੀਸੀ ਦੇ ਦਫ਼ਤਰ ਦਾ ਘਿਰਾਓ ਕੀਤਾ ਹੋਇਆ ਹੈ।
ਹੁਸ਼ਿਆਰਪੁਰ ਦੇ ਵਿੱਚ shiromani akali dal ਨੇ ਪਾਰਟੀ ਦੀ ਮਜ਼ਬੂਤੀ ਦੇ ਲਈ ਹਲਕਾ ਪੱਧਰ ਤੇ ਦਫ਼ਤਰ ਖੋਲ੍ਹਣੇ ਸ਼ੁਰੂ ਕਰ ਦਿੱਤੇ ਨੇ। ਇਸ ਮੌਕੇ ਤੇ ਪਾਰਟੀ ਦੇ ਸੀਨੀਅਰ ਆਗੂ ਜਤਿੰਦਰ ਸਿੰਘ ਲਾਲੀ ਬਾਜਵਾ, ਜ਼ਿਲ੍ਹਾ ਪ੍ਰਧਾਨ shiromani akali dal ਬਾਦਲ ਬਰਿੰਦਰ ਬਾਜਵਾ, ਜ਼ਿਲ੍ਹਾ ਪ੍ਰੀਸ਼ਦ ਹਲਕਾ ਜਹਾਨ ਖੇਲਾਂ ਤੋਂ ਉਮੀਦਵਾਰ ਇਕਬਾਲ ਸਿੰਘ, ਬਲਰਾਜ ਸਿੰਘ ਚੌਹਾਨ ਅਤੇ ਹੋਰ ਸਮੁੱਚੀ ਲੀਡਰਸ਼ਿਪ ਦੇ ਵੱਲੋਂ ਉਦਘਾਟਨ ਕੀਤਾ ਗਿਆ। ਇਸ ਮੌਕੇ ਉਹਨਾਂ ਨੇ ਕਿਹਾ ਹੈ ਕਿ shiromani akali dal ਨੇ ਹਮੇਸ਼ਾ ਪੰਜਾਬ ਦੇ ਹਿੱਤਾਂ ਦੀ ਰਖਵਾਲੀ ਕੀਤੀ ਹੈ ਅਤੇ ਕਰਦਾ ਰਹੇਗਾ। ਉਹਨਾਂ ਕਿਹਾ ਕਿ ਆਪ ਸਰਕਾਰ ਨੇ ਜ਼ਿਲ੍ਹਾ ਪ੍ਰੀਸ਼ਦ ਹਲਕਾ ਜਹਾਨ ਖੇਲਾਂ ਤੋਂ ਉਮੀਦਵਾਰ ਇਕਬਾਲ ਸਿੰਘ ਨੂੰ ਟਿਕਟ ਮਿਲਦੇ ਸਾਰ ਹੀ ਉਹਨਾਂ ਦੇ ਹੋਟਲ ਤੇ ਨਾਜਾਇਜ਼ ਤੌਰ ਤੇ ਬਿਜਲੀ ਵਿਭਾਗ ਵੱਲੋਂ ਛਾਪੇਮਾਰੀ ਕੀਤੀ ਗਈ ਹੈ, ਜੋ ਸਰਾਸਰ ਆਪ ਸਰਕਾਰ ਦਾ ਧੱਕਾ ਹੈ ਅਤੇ shiromani akali dal ਆਪਣੇ ਉਮੀਦਵਾਰਾਂ ਤੇ ਧੱਕਾ ਨਹੀਂ ਹੋਣ ਦੇਵੇਗੀ।
shiromani akali dal ਦਾ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀਆਂ ਦਾ ਜੋ ਇਲੈਕਸ਼ਨ ਹੋ ਰਿਹਾ, ਉਹਦੇ ਸੰਬੰਧ ਚ ਅੱਜ ਦਫ਼ਤਰ ਦਾ ਉਦਘਾਟਨ ਹੋਇਆ ਆ ਔਰ ਬਹੁਤ ਵੱਡੀ ਗਿਣਤੀ ਦੇ ਵਰਕਰ ਜਿਹੜੇ ਆ ਹਰ ਵਰਗ ਦੇ ਵਿੱਚੋਂ ਇੱਥੇ ਇਕੱਤਰਿਤ ਹੋਏ ਆ। ਇੱਥੋਂ ਜ਼ਾਹਰ ਹੁੰਦਾ ਵੀ ਲੋਕਾਂ 'ਚ ਉਤਸ਼ਾਹ ਬਹੁਤ ਆ। ਲੋਕ ਬਹੁਤ ਲੰਮੇ ਸਮੇਂ ਤੋਂ ਚਾਹੁੰਦੇ ਆ shiromani akali dal, ਕਿਉਂਕਿ ਇੱਕ ਖੇਤਰੀ ਪਾਰਟੀ ਆ ਔਰ ਖੇਤਰੀ ਪਾਰਟੀ ਤਕੜੀ ਹੋ ਕੇ ਅੱਗੇ ਆਵੇ। ਇਸ ਕਰਕੇ ਜਿੱਦਾਂ ਤਰਨਤਾਰਨ ਤੋਂ ਹੁੰਗਾਰਾ ਮਿਲਿਆ, ਇਸ ਤੋਂ ਹੁਣ ਜ਼ਾਹਰ ਹੁੰਦਾ ਵੀ ਬਲਾਕ ਸੰਮਤੀਆਂ ਵਿੱਚ ਥਰੂ ਆਊਟ ਪੰਜਾਬ ਦੇ ਵਿੱਚ ਬਹੁਤ ਵੱਡੀ ਜਿੱਤ ਪ੍ਰਾਪਤ shiromani akali dal ਕਰੇਗਾ ਤੇ ਅਗਲੀ ਸਰਕਾਰ ਵੀ ਜਿਹੜੀ ਹੈ ਉਹ 27 ਚ ਬਣਨੀ ਤੈਅ ਹੋ ਜਾਏਗੀ। ਇਹ ਮੈਨੂੰ ਪੂਰੀ ਉਮੀਦ ਹੈ ਜਿਸ ਤਰ੍ਹਾਂ ਦਾ ਉਤਸ਼ਾਹ ਪਾਇਆ ਜਾ ਰਿਹਾ।
ਅੱਜ shiromani akali dal ਦੇ ਨੌਜਵਾਨ ਕੈਂਡੀਡੇਟ ਜ਼ਿਲ੍ਹਾ ਪ੍ਰੀਸ਼ਦ ਹੁਸ਼ਿਆਰਪੁਰ ਦੇ ਜਹਾਨਖੇਲਾ ਜ਼ੋਨ ਤੋਂ ਬਹੁਤ ਖੁਸ਼ੀ ਦੀ ਗੱਲ ਆ ਕਿ ਜਿੱਥੇ shiromani akali dal ਦੀ ਸਾਰੀ ਲੀਡਰਸ਼ਿਪ ਵਰਿੰਦਰ ਸਿੰਘ ਬਾਜਵਾ ਜੀ, ਲੱਖੀ ਜੀ, ਹੋਰ ਜਿੰਨੇ ਵੀ ਸਾਰੇ ਅਹੁਦੇਦਾਰ ਸਾਹਿਬਾਨ ਨੇ, ਚਾਹੇ ਹੁਸ਼ਿਆਰਪੁਰ ਦੇ ਯੂਥ ਅਕਾਲੀ ਦਲ ਦੇ ਕੰਗ ਸਾਹਿਬ ਆਏ ਹੋਏ ਨੇ, ਬਾਜਵਾ ਜੀ ਨੇ, ਔਜਲਾ ਜੀ ਨੇ, ਸਾਰੇ ਜਿੰਨੇ ਵੀ ਨੌਜਵਾਨ ਇੱਥੇ ਇਸ ਇਲਾਕੇ ਦੇ ਜਿਹੜੇ ਨੌਜਵਾਨ ਆ ਉਹ ਵੀ ਵੱਡੀ ਗਿਣਤੀ ਵਿੱਚ ਇੱਥੇ ਆਏ ਆ। ਉਹ ਇਹਨਾਂ ਦੀ ਇਲੈਕਸ਼ਨ ਦੇ ਵਿੱਚ ਆਪਾਂ ਸਾਰੇ ਇਕੱਠੇ ਹੋਏ ਆ। ਜਿਵੇਂ ਸਾਰੇ ਪੰਜਾਬ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਚੜ੍ਹਦੀ ਕਲਾ ਦੇ ਵਿੱਚ ਤੇ ਮੋਹਰੇ ਹੋ ਕੇ ਜਿਹੜੀ ਪਿਛਲੀ ਤਰਨਤਾਰਨ ਦੀ ਇਲੈਕਸ਼ਨ ਦੇ ਵਿੱਚ ਬਹੁਤ ਵਧੀਆ ਰਿਜ਼ਲਟ ਆਏ ਆ। ਸਾਨੂੰ ਪੂਰੀ ਆਸ ਆ ਕਿਉਂਕਿ ਗੋਪੀ ਹੋਣੀ ਨੌਜਵਾਨ ਵੀ ਆ ਤੇ ਲੰਬੇ ਸਮੇਂ ਤੋਂ ਇਹਨਾਂ ਦਾ ਪਰਿਵਾਰ ਜਿਹੜਾ ਉਹ ਅਕਾਲੀ ਦਲ ਦੇ ਲਈ ਬਹੁਤ ਵੱਡਾ ਇਹ ਕੰਮ ਕਰ ਰਿਹਾ ਤੇ ਇਹ ਵੀ ਨੌਜਵਾਨ ਬਹੁਤ ਇਮਾਨਦਾਰੀ ਦੇ ਨਾਲ ਲੋਕਾਂ 'ਚ ਵਿਚਰ ਕੇ ਕੰਮ ਕਰ ਰਿਹਾ। ਇਸ ਕਰਕੇ ਐਡਾ ਵੱਡਾ ਉਤਸ਼ਾਹ ਲੋਕਾਂ ਦੇ ਵਿੱਚ ਵੀ ਆ, ਸਾਰੀ ਲੀਡਰਸ਼ਿਪ ਵੀ ਇਹਦੇ ਨਾਲ ਬੜੀ ਏਕਤਾ ਦੇ ਨਾਲ ਜਿਹੜੀ ਚੱਲ ਕੇ ਜਿਹੜੀ ਉਹ ਇਹਨਾਂ ਨੂੰ ਜਿੱਥੇ ਆਪਾਂ ਕਾਮਯਾਬ ਕਰਾਂਗੇ ਗੋਪੀ ਹੋਣਾਂ ਨੂੰ ਤੱਕੜੀ ਦੇ ਚੋਣ ਨਿਸ਼ਾਨ ਤੇ, ਉੱਥੇ shiromani akali dal ਨੂੰ, ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਆਉਣ ਵਾਲੇ ਸਮੇਂ ਦੇ ਵਿੱਚ 27 ਦੇ ਵਿੱਚ ਜਿੱਥੇ ਪੰਜਾਬ ਦਾ ਮੁੱਖ ਮੰਤਰੀ ਬਣਾਉਣਾ ਹੈ, ਉੱਥੇ shiromani akali dal ਦੀ ਸਰਕਾਰ ਜਿਹੜੀ ਹੈ ਉਹ ਪੰਜਾਬ ਦਾ ਮੁੱਢ ਜਿਹੜਾ ਉਹ ਇਹਨਾਂ ਨੂੰ ਅੱਜ ਆਪਾਂ ਜਦੋਂ ਬਣਾਵਾਂਗੇ ਇੱਥੋਂ ਆਪਣਾ ਮੈਂਬਰ ਜ਼ੋਨ ਤੋਂ, ਤੇ ਜ਼ਰੂਰ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਹੈ shiromani akali dal ਦੀ ਸਰਕਾਰ ਆਵੇਗੀ। ਅਸੀਂ ਸਾਰੀ ਲੀਡਰਸ਼ਿਪ ਨੇ ਵਿਸ਼ਵਾਸ ਵੀ ਦਿਵਾਇਆ ਆ। ਗੋਪੀ ਹੁਣਾਂ ਦਾ ਆਪਣੇ ਆਪ 'ਚ ਵੀ ਇਹਨਾਂ ਦਾ ਬਹੁਤ ਚੰਗਾ ਪ੍ਰਭਾਵ ਆ ਇਲਾਕੇ ਦੇ ਵਿੱਚ ਵੀ। ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕਿਸੇ ਨੇ ਵੀ ਕੋਈ ਧੱਕਾ ਜਿਹੜਾ ਕੋਈ ਅਸੀਂ ਸਹਿਣ ਨਹੀਂ ਕਰਨਾ। ਜੋ ਵੀ ਕਦੇ ਵੀ ਕਿਸੇ ਨੂੰ ਵੀ ਲੋੜ ਹੋਈ, ਕਿਸੇ ਨੂੰ ਵੀ ਉਹ ਤੇ ਅਸੀਂ ਸਾਰੀ ਟੀਮ ਜਿੰਨੀ ਵੀ ਹੈਗੀ ਆ, ਭਾਰਦਵਾਜ ਸਾਹਿਬ ਵਕੀਲ ਨੇ ਇਸ ਇਲਾਕੇ ਦੇ ਵਿੱਚ ਨੇ, ਉਹਨਾਂ ਵੱਲੋਂ ਵੀ, ਹੋਰ ਆ ਨੌਜਵਾਨ ਜਿੰਨੀ ਲੀਡਰਸ਼ਿਪ ਆ ਉਹਨਾਂ ਵੱਲੋਂ ਵੀ, ਸਾਡੇ ਵੱਲੋਂ ਵੀ, ਸਾਰੇ ਅਸੀਂ ਗੋਪੀ ਦੇ ਨਾਲ ਆ, shiromani akali dal ਦੇ ਨਾਲ ਆ, ਤਕੜੀ ਚੋਣ ਨਿਸ਼ਾਨ ਦੇ ਨਾਲ ਆ। ਤੇ ਬਸ ਆਪਾਂ ਉਸ ਦਿਨ ਵਿੱਚ ਨੌਜਵਾਨਾਂ ਵੱਲੋਂ ਵੱਡਾ ਜਿਹੜਾ ਕਾਫਲਾ, ਕਿਉਂਕਿ ਇਸ ਇਲਾਕੇ ਦੇ ਵਿੱਚ ਅਕਾਲੀ ਦਲ ਪਹਿਲਾਂ ਵੀ ਚਾਹੇ ਭਾਰਤੀ ਜਨਤਾ ਪਾਰਟੀ ਨਾਲ ਸਮਝੌਤਾ ਹੁੰਦਾ ਸੀ, ਪਰ ਅਕਾਲੀ ਦਲ ਕਾਫੀ ਮਜ਼ਬੂਤ ਸੀਗਾ ਤੇ ਅੱਜ ਉਹ ਫਿਰ ਉਹ ਜਿਹੜਾ ਅਕਾਲੀ ਦਲ, ਕਿਉਂਕਿ ਜਦੋਂ ਮੈਂ ਬਾਰ-ਬਾਰ ਇਹ ਗੱਲ ਕਹਿਣ ਡਿਆ ਕਿ ਗੋਪੀ ਹੋਣੀ ਲੰਬੇ ਸਮੇਂ ਤੋਂ ਇਸ ਇਲਾਕੇ 'ਚ ਵਿਚਰ ਰਹੇ ਆ, ਇਸ ਇਲਾਕੇ ਦੇ ਵਿੱਚ ਹੀ ਇਹਨਾਂ ਦਾ ਪਿੰਡ ਆ, ਇਹਦੇ ਵਿੱਚ ਹੀ ਇਹਨਾਂ ਨੇ ਸਾਰੀ ਉਮਰ ਆਪਣਾ ਬਿਜ਼ਨਸ ਕੀਤਾ, ਇੱਥੇ ਇਹਨਾਂ ਨੇ ਆਪਣੀ ਖੇਤੀ ਕੀਤੀ, ਇੱਥੇ ਇਹਨਾਂ ਦਾ ਪਰਿਵਾਰ ਜਿਹੜਾ ਰਿਹਾ। ਤੇ ਆਉਣ ਵਾਲੇ ਸਮੇਂ 'ਚ ਆਪਾਂ ਤੁਹਾਡਾ ਸਾਰਿਆਂ ਦਾ, ਪੱਤਰਕਾਰ ਵੀਰਾਂ ਦਾ ਬਹੁਤ ਧੰਨਵਾਦ ਆ, ਤੁਸੀਂ ਲੰਬਾ ਸਮਾਂ ਜਿਹੜਾ ਉਹ ਨਾਲ ਰਹੇ ਆ। ਤੁਹਾਡਾ ਅਸੀਂ ਇਹੀ ਚਾਹੁੰਦੇ ਆ ਕਿ ਆ ਜਿਹੜਾ ਆਉਣ ਵਾਲਾ ਇਲੈਕਸ਼ਨ ਵਾਲੇ ਦਿਨ ਆ, ਉਦੋਂ ਤੁਸੀਂ ਫੇਰ ਜਿਹੜੀ ਆ ਉਹ ਇਲੈਕਸ਼ਨ ਦੇ ਵਿੱਚ ਕੋਈ ਧੱਕਾ ਜਿਹੜਾ ਉਹ ਸਰਕਾਰ ਵੱਲੋਂ ਜਾਂ ਕਿਸੇ ਵੱਲੋਂ ਨਾ ਹੋਵੇ, ਉਹਦੇ 'ਚ ਤੁਹਾਡਾ ਵੱਡਾ ਯੋਗਦਾਨ ਹੋਊਗਾ। ਤੁਸੀਂ ਸਾਡਾ ਸਾਥ ਦਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਰ, ਦਫ਼ਤਰ ਦਾ ਉਦਘਾਟਨ ਅੱਜ ਕੀਤਾ ਗਿਆ ਤੇ ਨੋਮੀਨੇਸ਼ਨ ਕਦੋਂ ਭਰੀ ਜਾਣੀ ਜੀ?
ਨੋਮੀਨੇਸ਼ਨ ਅਜੇ ਹੀ ਹੁਣ ਥੋੜੇ ਚਿਰ ਬਾਅਦ ਕਾਗਜ਼ ਇਹਨਾਂ ਦੇ ਹੋ ਗਏ ਆ। ਇਹ ਨੋਮੀਨੇਸ਼ਨ ਜਿਹੜੀ ਆ, ਕਿਉਂਕਿ ਇੱਕੋ ਹੀ ਇਸ ਹੁਸ਼ਿਆਰਪੁਰ ਹਲਕੇ ਦੇ ਵਿੱਚ ਇੱਕੋ ਹੀ ਜ਼ੋਨ ਆ ਤੇ ਉਹਦੇ ਵਿੱਚ ਇਹਨਾਂ ਦੇ ਕਾਗਜ਼ ਜਿਹੜੇ ਆ ਉਹ ਅਸੀਂ।
ਹਾਂਜੀ ਸਰ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਇਕਬਾਲ ਸਿੰਘ ਗੋਪੀ, ਜੋ ਕਿ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਵਾਸਤੇ ਮੈਨੂੰ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਿੰਘ ਵੱਲੋਂ ਥਾਪੜਾ ਮਿਲਿਆ ਤੇ ਸਾਡੀ ਸਾਰੀ shiromani akali dal ਟੀਮ ਵੱਲੋਂ ਮੇਰੇ 'ਤੇ ਵਿਸ਼ਵਾਸ ਜਤਾਇਆ ਗਿਆ ਹੈ। ਉਸ ਦੇ ਬਿਹਾਫ 'ਤੇ ਮੈਂ ਜੀ ਅੱਜ ਅਸੀਂ ਆਪਣੀ ਪਾਰਟੀ ਦਾ ਦਫ਼ਤਰ ਬਜਵਾੜਾ ਭੱਠਾ ਵਿਖੇ ਖੋਲ੍ਹਿਆ ਜੀ ਤੇ ਅਸੀਂ ਆਪਣੇ ਪੇਪਰ ਵੀ ਅੱਜ ਭਰਾਂਗੇ ਜੀ। ਇਸ ਦੇ ਬਿਹਾਫ 'ਤੇ ਜੋ ਵੀ ਮੇਰੇ ਸੰਗਤਾਂ, ਮੇਰੇ ਭੈਣ ਭਰਾ, ਮੇਰੇ ਵੀਰ ਮੇਰੇ ਹੱਕ 'ਚ ਆਈਆਂ ਹਨ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜੀ। ਤਾਂ ਮੈਂ ਆਸ ਜਤਾਉਂਦਾ ਮੇਰਾ ਵੱਧ ਤੋਂ ਵੱਧ ਦੇ ਕੇ ਮੇਰਾ ਸਾਥ ਦੇਣ ਤਾਂ ਮੈਨੂੰ ਕਾਮਯਾਬ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਅੰਮ੍ਰਿਤਸਰ ਪਠਾਨਕੋਟ ਮੁੱਖ ਮਾਰਗ ਤੇ ਗੋਪਾਲਪੁਰਾ ਨਜ਼ਦੀਕ ਪ੍ਰਾਈਵੇਟ ਬੱਸ ਅਤੇ ਮਿਕਸਰ ਟਿੱਪਰ ਦੀ ਭਿਆਨਕ ਟੱਕਰ ਹੋਈ, ਜਿਸ ਦੇ ਵਿੱਚ 15 ਸਾਲਾ ਬੱਚੇ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਦਰਜਨ ਤੋਂ ਵੱਧ ਸਵਾਰੀਆਂ ਗੰਭੀਰ ਜ਼ਖਮੀ ਹੋ ਗਈਆਂ। ਕਈਆਂ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ। ਜ਼ਖਮੀਆਂ ਨੂੰ ਗੁਰੂ ਨਾਨਕ ਦੇਵ ਹਸਪਤਾਲ, ਸ੍ਰੀ ਗੁਰੂ ਰਾਮਦਾਸ ਹਸਪਤਾਲ ਅਤੇ ਸਿਵਲ ਹਸਪਤਾਲ ਅੰਮ੍ਰਿਤਸਰ ਦੇ ਵਿੱਚ ਦਾਖਲ ਕਰਵਾਇਆ ਗਿਆ। ਪੁਲਿਸ ਮੁਤਾਬਕ ਟਿੱਪਰ ਯੂ ਟਰਨ ਲੈ ਰਿਹਾ ਸੀ ਅਤੇ ਜਿਸ ਦੌਰਾਨ ਬਟਾਲਾ ਦੇ ਵੱਲੋਂ ਆ ਰਹੀ ਬੱਸ ਉਸ ਦੇ ਨਾਲ ਟਕਰਾ ਗਈ। ਟਿੱਪਰ ਡਰਾਈਵਰ ਫਰਾਰ ਹੈ, ਜਦਕਿ ਬੱਸ ਡਰਾਈਵਰ ਵੀ ਜ਼ਖਮੀ ਹੈ, ਜਿਸ ਦੀ ਹਸਪਤਾਲ ਬਾਰੇ ਹਾਲੇ ਜਾਣਕਾਰੀ ਨਹੀਂ ਮਿਲੀ ਹੈ। ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ।
ਪਰਮਜੀਤ ਕੌਰ ਆ ਨਾਮ।
ਕਿੱਥੋਂ ਦੇ ਰਹਿਣ ਵਾਲੇ ਜੀ?
ਮੈਂ ਅੰਮ੍ਰਿਤਸਰ ਦੀ ਰਹਿਣ ਵਾਲੀ, ਫਤਿਹਗੜ੍ਹ ਚੂੜੀਆਂ ਰੋਡ।
ਜੀ।
ਤੇ ਪੇਕੇ ਗਈ ਸੀ ਜੈਂਤੀਪੁਰ।
ਅੱਛਾ ਜੀ।
ਤੇ ਆਉਂਦੇ ਆਉਂਦਿਆਂ ਜੈਂਤੀਪੁਰੋਂ ਬੱਸ ਤੇ ਬੈਠੇ ਆ ਤੇ ਐਕਸੀਡੈਂਟ ਹੋ ਗਿਆ।
ਅੱਛਾ।
ਜੇਠੂਵਾਲ ਲੱਗ।
ਬੱਸ ਤੇਜ਼ ਹੀ?
यार पेशेंट वैसे इतना वो है अनकॉन्शियस।
ਹਾਂਜੀ, ਠੀਕ ਸੀ।
ਇੱਕ ਮਿੰਟ ਸਰ,
अनस्टेबल हो रहा है पेशेंट, ना करो अभी, अभी जरूरी है, अभी जरूरी है मेरे भाई, सुन मेरी।
ਕੀ ਹੋ ਰਿਹਾ ਤੇ ਕਿਹੜੀ ਜਗ੍ਹਾ ਐਕਸੀਡੈਂਟ ਹੋਇਆ ਜੀ?
ਭਜਨਪ੍ਰੀਤ ਨਾਮ ਹੈ ਮੇਰਾ। ਇੱਕ ਕੱਥੂ ਨੰਗਲ ਲਾਗੇ ਐਕਸੀਡੈਂਟ ਹੋਇਆ ਬੱਸ ਦਾ ਤੇ ਟੈਂਕਰ ਦਾ, ਤੇ ਉਹਦੇ ਵਿੱਚ ਕੁਝ ਇੱਕ ਦੋ ਜਣੇ ਮਰੇ ਵੀ ਆ ਤੇ ਬਾਕੀ ਪੇਸ਼ੈਂਟ ਲੈ ਕੇ ਆਇਆ ਉੱਥੋਂ।
ਤੇ ਕਿੰਨੇ ਕੁ ਲੋਕ ਜ਼ਖਮੀ ਹੋਏ ਆ ਜੀ?
ਕੋਈ ਅੰਦਾਜ਼ਾ ਨਹੀਂ ਭਾਜੀ, ਗੱਡੀਆਂ ਆ ਰਹੀਆਂ ਉੱਥੋਂ ਅਜੇ ਤਾਂ ਕਰਕੇ।
ਕਿੰਨੇ ਡੈਥ ਕਿੰਨੇ ਜਣੇ ਦੀ ਹੋਈ?
ਇੱਕ ਤਾਂ ਮੈਂ ਖੁਦ ਦੇਖਿਆ ਭਾਜੀ, ਬਾਕੀ ਪਤਾ ਨਹੀਂ ਉੱਥੇ, ਬਾਕੀ ਪਤਾ ਲੱਗੇਗਾ ਬਾਅਦ ਵਿੱਚ।
ਕੌਰ।
ਹਾਂਜੀ, ਕਿੱਥੋਂ ਆਏ ਜੀ?
ਅਸੀਂ ਧਾੜੀ ਵਾਲੋਂ, ਮੈਂ ਜੋਗੋ ਵਾਲੋਂ ਜੱਟਾਂ ਦੇ ਆਈ ਹਾਂ ਮੈਂ।
ਐਕਸੀਡੈਂਟ ਕਿੱਦਾਂ ਹੋਇਆ?
ਇਹ ਸਾਨੂੰ ਪਤਾ ਹੀ ਨਹੀਂ ਗਾ ਲੱਗਾ।
ਤੁਸੀਂ ਕਿੱਥੇ ਤੇ ਗਏ ਸੀ ਜੀ?
ਕਾਹਤੇ ਤੁਸੀਂ?
ਹਾਂਜੀ, ਬੱਸ ਤੇ ਆਏ ਆ।
ਬੱਸ ਰੋਡਵੇਜ਼ ਸੀ ਕਿ ਪ੍ਰਾਈਵੇਟ ਸੀ?
ਨਹੀਂ, ਮੇਰੀ ਜੱਜ ਖਰੇ ਪ੍ਰਾਈਵੇਟ ਹਾਂ, ਤੇਜ਼ ਹੀ, ਅੱਗੋਂ ਵੀ ਉਹ ਵੱਜਾ ਆ ਦੂਜਾ
ਤੇਜ਼ ਸੀ ਜਾਂ ਕੀ ਕਾਰਨ?
ਡਿੱਪਰ?
ਡਿੱਪਰ ਵੱਜਾ। ਹਾਂ।
ਕਿੰਨੇ ਕਿੰਨੇ ਕੁ ਜਾਣੇ?
ਹਾਂਜੀ।
ਕਿੰਨੇ ਕੁ ਜਾਣੇ ਬੱਸ 'ਚ?
ਬੜੇ ਜਣੇ ਬੈਠੇ ਦੇ ਸੀ ਬੱਸ 'ਚ। ਹਾਂਜੀ। ਬੜੀਆਂ ਹਾਂ, ਸਾਰਿਆਂ ਨੂੰ ਲੱਗੀਆਂ ਨੇ, ਕਈ ਤੇ ਡੈਥ ਹੋ ਗਈਆਂ ਕਈਆਂ ਦੀਆਂ।
ਸਾਰਿਆਂ ਦੇ ਸੱਟਾਂ ਲੱਗੀਆਂ?
ਗਲਤੀ ਕਿਹਦੀ ਮੰਨਦੇ ਹੋ ਜੀ?
ਹਾਂ, ਗਲਤੀ ਬੱਸ, ਹਾਂਜੀ, ਬੱਸ ਤੇ ਜਿਹੜੀਆਂ ਨੇ ਸੀਟਾਂ ਨੇ ਚੁੱਕੀਆਂ ਗਈਆਂ ਤਾਂ।
ਤੇ ਕਿਹੜੀ ਜਗ੍ਹਾ ਤੇ ਐਕਸੀਡੈਂਟ ਹੋਇਆ ਕੁਛ?
ਇਹ ਇੰਨਾ ਵੀ ਨਹੀਂ ਮੈਨੂੰ ਤੇ ਪਤਾ ਨਹੀਂ, ਉਹ ਬੇਟੇ ਨੂੰ ਖਰੇ ਪਤਾ ਆ, ਮੈਨੂੰ ਨਹੀਂ ਪਤਾ ਹੈਗਾ।
ਜੀ ਸਰ, ਕੀ ਹੋਇਆ ਕੀ ਹੈ?
ਪਤਾ ਨਹੀਂ, ਕੋਈ ਬੱਸ ਐਕਸੀਡੈਂਟ ਹੋਇਆ ਸ਼ਾਇਦ, ਹਾਂ।
ਜੀ ਸਰ, ਕਿੰਨੇ ਕੁ ਪੇਸ਼ੈਂਟ ਹੁਣ ਤੱਕ ਤੁਹਾਡੇ ਕੋਲ?
ਮੇਰੇ ਖਿਆਲ ਆਪਣੇ ਕੋਲ ਕਿੰਨੇ ਆਏ ਨੇ ਟੋਟਲ?
6 हमारे पास है सर।
ਹਾਂ, ਆਪਣੇ ਪਾਸ 6 ਹੈ।
ਜੀ।
ਹਾਂ, ਜਿੰਨੇ ਆਏ ਮੈਨੇਜ ਕਰ ਰਹੇ ਹਾਂ।
ਸਰ, ਕੋਈ ਕੈਜੂਅਲਟੀ ਵੀ ਹੋਈ ਹੈ, ਕੋਈ ਡੈਥ ਹੋਈ?
ਅਜੇ ਹਾਂ? ਕੋਈ ਬੱਚਾ ਦੱਸ ਰਹੇ ਨੇ ਡੈਡ, ਉਹਨਾਂ ਨੂੰ ਪਤਾ ਹੀ ਐਮ ਨੂੰ ਜ਼ਿਆਦਾ ਪਤਾ ਉਹਨਾਂ ਹਾਲਾਤ ਬਹੁਤ ਵਧੀਆ, ਮੈਨੇਜ ਕਰ ਰਹੇ ਹਾਂ ਅਸੀਂ।
ਹਾਲਾਤ ਕਿਸ ਤਰ੍ਹਾਂ ਦੇ ਹੈਗੇ ਸੀ ਡਾਕਟਰ ਸਾਹਿਬ?
ਸਰ, ਕੋਈ ਸੀਰੀਅਸ ਪੇਸ਼ੈਂਟ ਆਇਆ?
ਹਾਂਜੀ।
ਸੀਰੀਅਸ ਕੋਈ ਜ਼ਿਆਦਾ ਪੇਸ਼ੈਂਟ?
ਸਰ, ਅਜੇ ਸੀਰੀਅਸ ਤਾਂ ਨਹੀਂ, ਜਿਹੜੇ ਸਾਡੇ ਕੋਲ ਆਏ ਨੇ ਉਹ ਸਰਜਰੀ ਵਾਲਿਆਂ ਕੋਲ ਪਤਾ ਕਰੋ। ਸਾਡੇ ਆਰਥੋ ਚ ਜਿਹੜੇ ਆਏ ਨੇ ਉਹਨਾਂ ਨੂੰ ਮੈਨੇਜ ਕਰ ਰਹੇ ਹਾਂ। ਇੱਕ ਦੋ ਪੇਸ਼ੈਂਟ ਹੈਗੇ ਨੇ ਜਿਹੜੇ ਉਹਨਾਂ ਨੂੰ ਕ੍ਰਿਟੀਕਲ ਨੇ, ਉਹਨਾਂ ਨੂੰ ਦੇਖ ਰਹੇ ਹਾਂ।
ਸਰ, ਆਪਣਾ ਨਾਮ ਤਾਂ ਥੋੜਾ ਦੱਸ ਦਿਓ।
ਡਾਕਟਰ ਧਰਮ ਸਿੰਘ ਮੇਰਾ ਨਾਮ, ਪ੍ਰੋਫੈਸਰ ਮੈਂ।
ਠੀਕ ਹੈ। ਕੀ ਗੱਲ ਹੋਈ ਜੀ?
ਸਰ, ਇਹ ਜੈਂਤੀਪੁਰੋਂ ਚੜੇ ਸੀ ਤੇ ਜਾਂਦੇ ਟਰੱਕ ਨੇ ਟੱਕਰ ਮਾਰੀ ਤੇ ਐਕਸੀਡੈਂਟ ਹੋ ਗਿਆ।
ਅੰਮ੍ਰਿਤਸਰ ਆ ਰਹੇ ਸੀ?
ਹਾਂ, ਅੰਮ੍ਰਿਤਸਰ ਆ ਰਹੇ ਹਾਂਜੀ, ਮੇਰੇ ਮਦਰ ਨੇ ਜੀ।
ਜੀ। ਮਦਰ ਹੈ, ਤੁਹਾਨੂੰ ਕਿੱਦਾਂ ਪਤਾ ਲੱਗਾ?
ਸਰ, ਫੋਨ ਆਇਆ ਸੀ।
ਕਿੰਨਾ ਦਾ ਫੋਨ, ਕਿੰਨਾ ਦਾ?
ਉਹ ਦੀਦੀ ਦਾ ਹੀ ਆਇਆ ਸੀ, ਦੂਜੀ ਨਾਲ ਮਾਸੀ ਜੀ, ਉਹਨਾਂ ਦਾ ਵੀ ਐਕਸੀਡੈਂਟ ਹੋਇਆ, ਉਹਨਾਂ ਦਾ ਲੱਤ ਲੁੱਤ ਹੱਡੀ ਟੁੱਟ ਗਈ।
ਜੀ, ਪਤਾ ਲੱਗਾ ਕਿੰਨੇ ਕੁ ਜਾਣੇ ਸੀ ਬੱਸ ਦੇ ਵਿੱਚ?
ਕਾਫੀ ਸਰ, ਬੱਸ ਤੁਹਾਨੂੰ ਪਤਾ ਭਰੀ ਹੁੰਦੀ ਹੈ ਬੱਸ ਤੇ ਬਣਾ।
ਪ੍ਰਾਈਵੇਟ ਕਿ ਸਰਕਾਰੀ?
ਹਾਂਜੀ, ਇਹ ਨਹੀਂ ਸਰ ਮੈਨੂੰ ਪਤਾ।
ਅੱਛਾ ਜੀ, ਤੇ ਫਿਰ ਕੀ ਹਾਲਾਤ ਕੀ ਤੁਹਾਡੇ ਮਦਰ ਦੇ?
ਸਰ, ਉਹ ਲੱਤ ਟੁੱਟ ਗਈ ਹੈ।
ਅੱਛਾ।
ਹਾਂਜੀ, ਬਾਕੀ ਤੁਸੀਂ ਵੇਖ ਲਓ, ਸਾਰੇ ਪਏ ਆ, ਸਾਰੇ ਨੂੰ ਪੁੱਛ ਸਕਦੇ, ਵੇਖੋ ਕਿੰਨੀ ਐਮਰਜੈਂਸੀ ਪਈ ਹੋਈ ਹੈ ਸਰ।
ਜੀ, ਤੇ ਫਿਰ ਤੁਸੀਂ ਇੱਥੋਂ ਲੋਕਲ ਹੀ ਅੰਮ੍ਰਿਤਸਰ?
ਹਾਂ, ਲੋਕਲ ਹੀ ਅੰਮ੍ਰਿਤਸਰ, ਫਤਿਹਗੜ੍ਹ ਰੋਡ ਤੋਂ ਸਰ।
ਕੀ ਮੰਗ ਕੀ ਕਰਦੇ ਹੋ?
ਮੰਗ ਸਰ ਇਹੋ ਕਹਿੰਦੇ ਵੀ ਚਲੋ ਕੋਈ ਵੀ ਜਿਵੇਂ ਜਿਹਦਾ ਵੀ ਨੁਕਸਾਨ ਹੋਇਆ ਵਾ, ਉਹਦੇ ਵਿਚਾਰੇ ਦਾ ਹੈਲਪ ਕੀਤੀ ਜਾਏ। ਹੁਣ ਤਾਂ ਆਪਣੇ ਗਰੀਬ ਲੋਕ ਆ, ਉਹਨਾਂ ਕਿੱਥੋਂ ਕਰਨੀ ਮਦਦ?
ਜੀ।
ਹਾਂਜੀ।
ਠੀਕ।
ਬਾਕੀ ਮੰਗੇ ਹੋਏ ਸਰ।
ਹਾਂਜੀ, ਕੀ ਗੱਲ ਹੋ ਗਈ ਸਾਈ ਦੱਸੋ?
ਬੱਸ ਤੇ ਟਿੱਪਰ ਨੇ ਟਕਰਾਈ।
ਅੱਛਾ, ਕਿੱਥੇ ਤੋਂ ਟਕਰਾਈ ਬੱਸ?
ਟਿੱਪਰ ਤੇ ਰੇਤੇ ਵਾਲੇ ਟਿੱਪਰ।
ਅੱਛਾ, ਤੇ ਟਿੱਪਰ ਦੇ ਵਿੱਚ। ਅੱਛਾ, ਕਿੱਥੇ ਕਰਕੇ ਟਕਰਾਈ? ਕਿੰਨੇ ਕੁ ਜਾਣੇ ਦੇ ਸੱਟਾਂ ਲੱਗੀਆਂ, ਪਤਾ ਕੁਝ?
ਕਾਰਨ ਪਤਾ ਲੱਗਾ ਭਾਜੀ?
ਕਾਰਨ ਦਾ ਪਤਾ ਲੱਗਾ?
ਕਿਹੜੀ ਜਗ੍ਹਾ ਤੇ ਐਕਸੀਡੈਂਟ ਹੋਇਆ, ਕੁਝ ਪਤਾ ਭਾਜੀ?
ਹਾਂਜੀ, ਕੀ ਗੱਲ ਹੋਈ ਭਾਜੀ?
ਭਾਈ, ਬੱਸ ਜਾਣ ਡਈ ਬੜੇ ਅਰਮਾਨ ਨਾਲ, ਸਮਝ ਨਹੀਂ ਆਈ, ਅੱਗੋਂ ਟਿੱਪਰ ਆਇਆ, ਵੱਜ ਹੀ ਗਿਆ। ਆਉਣ ਲੱਗਣ ਡਿਆ ਬੇਸਮੈਂਟ 'ਚ ਬੱਸ ਵੜ ਗਈ।
ਇਹ ਬੱਸ ਸਰਕਾਰੀ ਸੀ ਕਿ ਪ੍ਰਾਈਵੇਟ ਸੀ?
ਪ੍ਰਾਈਵੇਟ ਹੀ।
ਪ੍ਰਾਈਵੇਟ।
ਬੱਸ ਵਾਲਾ ਤੇਜ਼ ਸੀ ਜਾਂ ਕੀ ਸੀ, ਕੋਈ ਕਾਰਨ ਪਤਾ ਲੱਗਾ?
ਬੱਸ ਚਲੋ ਇੰਨੀ ਓਵਰ ਸਪੀਡ ਨਹੀਂ ਹੈਗੀ, ਸਪੀਡ ਤੇ ਹੈ ਹੀ ਸੀ।
ਕਿੱਧਰੋਂ ਆ ਰਹੀ ਸੀ ਬੱਸ?
ਬੱਸ ਪਿੱਛੋਂ ਦੇ ਪਠਾਨਕੋਟ ਤੋਂ ਆਈ, ਅਸੀਂ ਧਾਰੀਵਾਲੋਂ ਬੈਠੇ ਹਾਂ।
ਹਾਂਜੀ, ਇਹ ਐਕਸੀਡੈਂਟ ਕਿੱਥੇ ਕਰਕੇ ਹੋਇਆ?
ਕੱਥੂ ਨੰਗਲ ਦੇ ਲਾਗੇ ਸੀ।
ਕੱਥੂ ਨੰਗਲ ਦੇ ਲਾਗੇ।
ਹਾਂਜੀ।
ਕਿਹਦੀ ਗਲਤੀ ਮੰਨਦੇ ਭਾਜੀ?
ਹਾਂਜੀ।
ਕਿਹਦੀ ਗਲਤੀ ਮੰਨਦੇ ਜੀ?
ਦੇਖੋ, ਆਪਾਂ ਮਗਰਲੀ ਸੀਟ ਤੋਂ ਦੂਸਰੀ ਸੀਟ ਤੇ ਬੈਠੇ ਹੋਏ ਸੀ।
ਅੱਛਾ ਜੀ।
ਪਤਾ ਨਹੀਂ ਅੱਗੇ ਜਿਹੜਾ ਡਰਾਈਵਰ ਲਾਗੇ ਬੈਠਾ ਉਹਨੂੰ ਪਤਾ ਹੋਏਗਾ ਕਿਹਦੀ ਗਲਤੀ।
ਜੀ ਜੀ।
ਆਪਾਂ ਤੇ ਨਹੀਂ।
ਕਿੰਨਾ ਕੁ ਨੁਕਸਾਨ ਹੋਇਆ ਫਿਰ ਉੱਥੇ?
ਨੁਕਸਾਨ ਕਾਫੀ, ਵਿਚਾਰੇ ਬੱਚੇ ਵੀ ਮਰ ਗਏ, ਲੇਡੀਜ਼ ਵੀ, ਜੈਂਟਸ।
ਕਿੰਨੇ ਕੁ ਬੰਦੇ ਜ਼ਖਮੀ ਹੋਏ ਜੀ?
ਕਾਫੀ। ਜ਼ਖਮੀ ਤੇ ਸਾਰੀ ਬੱਸ ਹੀ ਹੋਈ ਹੈ ਜੀ।
ਅੱਛਾ ਜੀ।
ਸਾਰੀ ਬੱਸ ਭਰੀ ਸੀ ਜੀ?
ਕਿਹਦੀ ਡੈਥ ਹੋਈ ਕੋਈ?
ਹਾਂਜੀ, ਕਾਫੀ ਡੈਥ ਵੀ ਹੋਈ ਹੈ, ਬੱਚਾ ਵੀ ਹੋਇਆ ਡੈਥ, ਬੱਚਾ ਵੀ ਇੱਕ ਛੋਟਾ ਜਿਹਾ ਮੇਰੇ ਲੱਗ ਗਈ ਸੀ, ਉਹਦੀ ਡੈਥ ਹੋ ਗਈ।
ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਵੇਰਕੇ ਦਾ।
ਠੀਕ। ਤੁਸੀਂ ਸਾਰੇ ਪਰਿਵਾਰ ਦੇ ਨਾਲ ਜਾ ਰਹੇ ਸੀ ਔਰ ਪਰਿਵਾਰ ਦੇ ਬੱਚੇ ਨੇ ਵੀ, ਤੁਹਾਡੇ ਬੱਚੇ ਦੇ ਵੀ ਸੱਟ ਲੱਗੀ?
ਨਹੀਂ, ਬੱਚਾ ਦਾ ਬਚਾਅ, ਬਾਕੀ ਮੇਰੀ ਮਦਰ ਦੇ ਲੱਗੀ ਆ, ਮੇਰੇ ਲੱਗੀ, ਫਾਦਰ ਸਾਹਿਬ ਇੱਥੇ ਪਤਾ ਨਹੀਂ ਲੱਭਦੇ ਨਹੀਂ ਪਏ ਤੇ ਡਾਕਟਰ ਸਾਹਿਬ ਨੂੰ ਪੁੱਛਣੇ, ਮੇਰੇ ਫਾਦਰ ਨਹੀਂ ਲੱਭਦੇ ਪਏ ਆ।
ਠੀਕ ਹੈ, ਠੀਕ।
ਕੀ ਹੋਇਆ ਸਰ, ਕੀ ਹੋਇਆ?
ਇੱਕ ਟਿੱਪਰ ਜਿਹੜਾ ਉਹ ਯੂਟਰਨ ਲੈ ਰਿਹਾ ਸੀ ਤੇ ਜੋ ਬੱਸ ਆ ਕੇ ਟਿੱਪਰ ਦੇ ਵਿੱਚ ਵੱਜੀ। ਮੌਕੇ ਤੇ ਪਹੁੰਚ ਕੇ ਅਸੀਂ ਜ਼ਖਮੀਆਂ ਨੂੰ ਐਂਬੂਲੈਂਸ ਦੀ ਮਦਦ ਨਾਲ ਇਹਨਾਂ ਨੂੰ ਹਾਂਜੀ।
ਕਿੰਨੀਆਂ
ਜ਼ਖਮੀ ਹਾਲਾਤ 12-13 ਬੰਦੇ ਜਿਹੜੇ ਉਹ ਜ਼ਖਮੀ ਨੇ।
ਹਾਂਜੀ, ਹੋਰ ਵੀ ਹਸਪਤਾਲ ਤੇ ਭਰਤੀ?
ਹਸਪਤਾਲ ਅਸੀਂ ਜਾ ਰਹੇ ਹਾਂ, ਜਿੱਥੋਂ ਜਿੱਥੋਂ ਸਾਨੂੰ ਕਾਲਸ ਆ ਰਹੀ ਹਸਪਤਾਲ ਤੇ ਅਸੀਂ ਉੱਥੇ ਜਾ ਕੇ ਵੈਰੀਫਾਈ।
ਤਾਂ ਇਹ ਗੱਲ ਕਰੀਏ ਡੈਥ ਕੈਜੂਅਲਟੀ ਸਰ ਕਿੰਨੀ?
ਕੈਜੂਅਲਟੀ ਹਜੇ ਤੱਕ ਸਾਡੇ ਇੱਕ ਹੀ ਅਜੇ ਤੱਕ ਸਾਹਮਣੇ ਆਇਆ। ਹਾਂਜੀ।
ਕੌਣ ਸਰ, ਕੀ ਕੀ ਨਾਮ ਹੈ ਉਹਦਾ?
ਨਾਮ ਅਜੇ ਤੱਕ ਨਾਮ ਨਹੀਂ ਪਤਾ ਲੱਗਾ ਸਾਨੂੰ। ਪਤਾ ਲੱਗਾ ਕਿ ਉਹਦੀ 12-13 ਸਾਲ ਜਿਹੜੀ ਉਹ ਉਮਰ।
ਬਾਕੀ ਹਾਲਤ ਜਿਹੜੀ ਸੀਰੀਅਸ ਹੈ?
ਇੰਜਰੀਜ਼ ਹੈਗੀਆਂ ਵਾ, ਬਾਕੀ ਆਈਸੀਯੂ 'ਚ ਜਾ ਕੇ ਦੇਖਦੇ ਆ ਕਿ ਪੇਸ਼ੈਂਟ ਦੀ ਕੀ ਹਾਲਤ ਹੈ। ਅਸੀਂ ਕਨਫਰਮ
ਟਿੱਪਰ ਦਾ ਡਰਾਈਵਰ ਹੈ, ਉਸ ਨੂੰ ਫੜਿਆ ਗਿਆ ਕਿ ਉਹ ਫਰਾਰ ਹੈ?
ਨਹੀਂ, ਹਜੇ ਮੌਕੇ ਤੇ ਫੜਿਆ ਨਹੀਂ ਗਿਆ।
ਫੜਿਆ ਗਿਆ?
ਨਹੀਂ, ਹਜੇ ਮੌਕੇ ਤੇ ਨਹੀਂ।
ਕਪੂਰਥਲਾ ਵਿੱਚ 12ਵੀਂ ਜਮਾਤ ਦੀ ਇੱਕ ਵਿਦਿਆਰਥਣ ਨੇ ਪੱਖੇ ਦੇ ਨਾਲ ਲਟਕ ਕੇ ਖੁਦਕੁਸ਼ੀ ਕਰ ਲਈ ਹੈ। ਪਰਿਵਾਰ ਦਾ ਦੋਸ਼ ਹੈ ਕਿ ਇੱਕ ਨੌਜਵਾਨ ਨੇ ਵਿਦਿਆਰਥਣ ਨੂੰ ਪਿਆਰ ਦੇ ਜਾਲ ਦੇ ਵਿੱਚ ਫਸਾ ਲਿਆ ਸੀ, ਫਿਰ ਉਸਨੇ ਉਸ ਨੂੰ ਵਿਆਹ ਦੇ ਲਈ ਮਜਬੂਰ ਕਰਨਾ ਸ਼ੁਰੂ ਕਰ ਦਿੱਤਾ। ਉਹ ਉਸ ਨੂੰ ਅਸ਼ਲੀਲ ਵੀਡੀਓ ਭੇਜ ਕੇ ਬਲੈਕਮੇਲ ਕਰ ਰਿਹਾ ਸੀ। ਪਰੇਸ਼ਾਨ ਹੋ ਕੇ ਉਸਨੇ ਆਪਣੇ ਆਪ ਨੂੰ ਫਾਹਾ ਲਾ ਲਿਆ। ਖੁਦਕੁਸ਼ੀ ਦੇ ਸਮੇਂ ਘਰ ਦੇ ਵਿੱਚ ਕੋਈ ਵੀ ਮੌਜੂਦ ਨਹੀਂ ਸੀ। ਘਟਨਾ ਦੀ ਜਾਣਕਾਰੀ ਮਿਲਦੇ ਹੀ ਪੁਲਿਸ ਮੌਕੇ ਤੇ ਪਹੁੰਚ ਗਈ। ਲਾਸ਼ ਨੂੰ ਫੰਦੇ ਤੋਂ ਉਤਾਰ ਕੇ ਹਸਪਤਾਲ ਦੇ ਵਿੱਚ ਭੇਜਿਆ ਗਿਆ। ਪੁਲਿਸ ਨੇ ਮੁਲਜ਼ਮ ਨੌਜਵਾਨ ਦੇ ਵਿਰੁੱਧ ਕਿਸੇ ਨੂੰ ਖੁਦਕੁਸ਼ੀ ਦੇ ਲਈ ਮਜਬੂਰ ਕਰਨ ਦਾ ਮਾਮਲਾ ਦਰਜ ਕਰ ਲਿਆ ਹੈ। ਮੁਲਜ਼ਮ ਨੂੰ ਗ੍ਰਿਫਤਾਰ ਕਰਨ ਦੇ ਲਈ ਟੀਮਾਂ ਛਾਪੇਮਾਰੀ ਕਰ ਰਹੀਆਂ ਨੇ।
ਮੁੰਡਾ ਸੀ ਪਵਨ ਨਾਂ ਦਾ, ਇਹਨੂੰ ਬਲੈਕਮੇਲ ਕਰਦਾ ਸੀ 6 ਸਾਲ ਤੋਂ, 6 ਮਹੀਨਿਆਂ ਤੋਂ। ਮੇਰੇ ਫੋਨ ਤੇ ਵੀਡੀਓ ਪਾਈਆਂ ਉਹ ਜੀਆਂ, ਮੈਂ ਬੋਲੀ ਆ, ਉਹਦੇ ਕੋਲ ਨਹੀਂ ਬਰਦਾਸ਼ਤ ਹੋਇਆ, ਉਹਨੇ ਫਾਂਸੀ ਲੈ ਲਈ। ਮੁੰਡਾ ਅੱਗੇ ਕਹਿੰਦਾ ਮੈਂ ਕੁਛ ਨਹੀਂ ਕੀਤਾ, ਮੈਂ ਕੁਛ ਨਹੀਂ ਕੀਤਾ, ਮੈਂ ਕੁਛ ਨਹੀਂ ਕੀਤਾ।
ਇਹ ਸਾਨੂੰ ਥੋੜੀ ਦੇਰ ਪਹਿਲਾਂ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਲੜਕੀ ਵੱਲੋਂ ਸੁਸਾਈਡ ਅਟੈਂਪਟ ਕੀਤੀ ਗਈ ਹੈ, ਜੋ ਅਸੀਂ ਇੱਥੇ ਮੌਕੇ ਤੇ ਪਹੁੰਚੇ ਹਾਂ ਤੇ ਡਾਕਟਰ ਸਾਹਿਬ ਨੇ ਦੱਸਿਆ ਕਿ ਲੜਕੀ ਦੀ ਡੈਥ ਹੋ ਚੁੱਕੀ ਹੈ, ਜਿਹੜੀ ਬਰੋਡ ਡੈਡ ਹੀ ਆਈ ਇੱਥੇ, ਤੇ ਜਿਹਨਾਂ ਨੂੰ ਮੋਰਚਰੀ ਵਿੱਚ ਰਖਵਾਇਆ ਗਿਆ ਤੇ ਫੈਮਿਲੀ ਨਾਲ ਗੱਲਬਾਤ ਕੀਤੀ ਗਈ ਹੈ ਤੇ ਉਹਨਾਂ ਦੀ ਸਟੇਟਮੈਂਟ ਲੈ ਕੇ ਜਿਹੜੀ ਵੀ ਬਣਦੀ ਕਾਰਵਾਈ ਉਹ ਕੀਤੀ ਜਾਵੇਗੀ। ਇਹ ਲਾਹੌਰੀ ਗੇਟ ਦੇ ਰਹਿਣ ਵਾਲੇ ਆ ਤੇ ਬੇਸਿਕਲੀ ਇਹ ਪਿੱਛੋਂ ਮਨਸੂਰ ਦੇ ਰਹਿਣ ਵਾਲੇ। ਇਹ ਹਜੇ ਕੋਈ ਰੀਜ਼ਨ ਸਪਸ਼ਟ ਨਹੀਂ ਹੋਇਆ ਸੀ। ਲੜਕੀ ਦਾ ਮੋਬਾਈਲ ਫੋਨ ਚੈੱਕ ਕਰਾਂਗੇ ਤੇ ਬਾਕੀ ਜੋ ਵੀ ਇਹਦੇ ਪੇਰੈਂਟਸ ਸਟੇਟਮੈਂਟ ਲਿਖਾਉਂਦੇ ਉਹਦੇ ਮੁਤਾਬਕ।
ਸੋ ਪੁਲਿਸ ਨੇ ਮੁਲਜ਼ਮ ਨੌਜਵਾਨ ਦੇ ਵਿਰੁੱਧ ਕਿਸੇ ਨੂੰ ਖੁਦਕੁਸ਼ੀ ਦੇ ਲਈ ਮਜਬੂਰ ਕਰਨ ਦਾ ਮਾਮਲਾ ਜਿਹੜਾ ਉਹ ਦਰਜ ਕਰ ਲਿਆ ਔਰ ਮੁਲਜ਼ਮ ਨੂੰ ਗ੍ਰਿਫਤਾਰ ਕਰਨ ਦੇ ਲਈ ਪੁਲਿਸ ਦੇ ਵੱਲੋਂ ਲਗਾਤਾਰ ਹੁਣ ਛਾਪੇਮਾਰੀ ਕੀਤੀ ਜਾ ਰਹੀ ਹੈ ਔਰ ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਕਿ ਜਲਦ ਤੋਂ ਜਲਦ ਨੌਜਵਾਨ ਨੂੰ ਕਾਬੂ ਕਰ ਲਿਆ ਜਾਏਗਾ। ਆਖਰ ਉਸਨੇ ਇਸ ਲੜਕੀ ਦੇ ਨਾਲ ਕਿਸ ਤਰੀਕੇ ਦੇ ਨਾਲ ਉਹਦੇ ਸੰਪਰਕ ਦੇ ਵਿੱਚ ਆਇਆ ਔਰ ਕਿਸ ਤਰੀਕੇ ਦੀਆਂ ਉਸ ਨੂੰ ਵੀਡੀਓ ਭੇਜ ਕੇ ਬਲੈਕਮੇਲ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ ਔਰ ਲੜਕੀ ਦੇ ਉੱਪਰ ਦਬਾਅ ਬਣਾਉਣ ਦੀ ਵੀ ਵਿਆਹ ਦੇ ਲਈ ਕੋਸ਼ਿਸ਼ ਕੀਤੀ ਜਾ ਰਹੀ ਸੀ। ਸੋ ਇਸ ਨੂੰ ਦੇਖਦੇ ਹੁਣ ਪੁਲਿਸ ਹਰ ਪਾਸਿਓਂ ਇਸ ਮਾਮਲੇ ਦੀ ਪੂਰੀ ਜਾਂਚ ਕਰ ਰਹੀ ਹੈ। ਗੁਰਦਾਸਪੁਰ ਵਿੱਚ ਏਡੀਸੀ ਰਜਿੰਦਰ ਸਿੰਘ ਬੇਦੀ ਨੇ ਜਸਵੀਰ ਸਿੰਘ ਦੇ ਪਰਿਵਾਰ ਦੀ